ਇਹ ਜਿਹੜੇ ਅਨਆਥੋਰਾਈਜ਼ਡ ਜੇ ਬੰਦੇ ਤੁਰੇ ਫਿਰਦੇ ਆ, ਐਵੇਂ ਪਤਾ ਨਹੀਂ ਇਹਨਾਂ ਨੇ ਕੀ ਸਮਾਜ ਨੂੰ ਸੁਧਾਰਨਾ ਜਾਂ ਨਹੀਂ ਸੁਧਾਰਨਾ। ਉਹਨਾਂ ਨੇ ਹੋਰ ਪਾਸੇ ਨੂੰ ਵਿੱਚੇ ਰਿਲੀਜੀਅਸ ਪਾੜ ਦਿੰਦੇ ਨੇ।
ਅੱਜ ਜੇ ਸਾਰੇ ਬੰਦੇ ਆਪਣਾ ਕਾਨੂੰਨ ਹੱਥ 'ਚ ਲੈਣ ਲੱਗਣਗੇ ਤੇ ਕਿੱਦਾਂ ਚੱਲੂਗੀ? ਤੇ ਜੰਗਲ ਰਾਜ ਹੋ ਗਿਆ ਨਾ। ਮੈਂ ਕਹਿੰਦਾ ਹੋਰ ਵੀ ਤਰੀਕੇ ਹੈਗੇ ਸੀ ਉਹਨੂੰ ਉਸ ਚੀਜ਼ ਤੋਂ ਰੋਕਣ ਵਾਸਤੇ, ਮਾਰਨਾ ਕੋਈ ਹੱਲ ਨਹੀਂ ਹੈਗਾ।
ਨਾ ਵੇਖੋ ਗੈਂਗਸਟਰ ਰੁਕੇ ਆ, ਇੰਨੇ ਮਾਰ ਵੀ ਦਿੱਤੇ ਆ ਪੁਲਿਸ ਨੇ ਹਜ਼ਾਰਾਂ 'ਚ, ਨਸ਼ੇ ਵਾਲੇ ਵੀ ਇੰਨੇ ਫੜ ਲਏ ਆ। ਇਹ ਚੀਜ਼ਾਂ ਤੇ ਜਿਹੜੀਆਂ ਹਟਦੀਆਂ ਨਹੀਂ, ਮੁੱਕਦੀਆਂ ਨਹੀਂ ਗੀਆਂ, ਹੋਰ ਨਵੇਂ ਆਈ ਜਾਂਦੇ, ਹੋਰ ਨਵੇਂ ਆਈ ਜਾਂਦੇ।
ਇਹਦੇ ਲਈ ਕਾਨੂੰਨ ਬਣਨਾ ਚਾਹੀਦਾ, ਇੰਸਟੈਡ ਆਫ ਕਿ ਖੁੱਲ੍ਹਾ ਹੀ ਛੱਡ ਦਿਓ, ਕੋਈ ਵੀ ਕਰੀ ਜਾਵੇ ਕੁਛ। ਕਾਨੂੰਨ ਉਹਨਾਂ ਨੇ ਹੱਥ 'ਚ ਲਿਆ, that is very wrong. ਕਿਸੇ ਨੂੰ ਮਾਰਨਾ ਤਾਂ that is too wrong.
ਹੁਣ ਦੂਜੀ ਵੀ ਤਾਂ ਲੁਥਰਾ ਵੀ ਤੇ ਹਟ ਹੀ ਗਈ ਆ, ਉਹਨੇ ਵੀ ਆਣ ਕੇ ਬਿਆਨ ਦੇ ਹੀ ਦਿੱਤਾ ਵੀ ਮੈਂ ਬੰਦ ਕਰਤਾ ਆਪਣਾ ਅਕਾਊਂਟ ਤੇ ਮੈਂ ਅੱਗੇ ਤੋਂ ਕੋਈ ਇਹੋ ਜਿਹੀ ਅਸ਼ਲੀਲ ਗੱਲ ਨਹੀਂ ਕਰੂੰਗੀ, ਵੀ ਮੇਰਾ ਕੋਈ ਸੰਬੰਧ ਨਹੀਂ ਗੀ, ਮੈਨੂੰ ਮੈਨੂੰ ਕੋਈ ਧਮਕੀ ਨਾ ਦਿਓ ਹੁਣ।
ਬਾਕੀ ਜਿੱਥੇ ਤੱਕ ਜੇ ਉਹਨਾਂ ਦਾ ਆਪਣਾ ਨਿਹੰਗ ਸਿੰਘ ਦਾ ਗੱਲ ਹੈਗੀ ਆ, ਉਹ ਪੂਰਾ ਟੋਟਲੀ ਗਲਤ ਹੈਗਾ। ਕੋਈ ਵੀ ਬੰਦਾ ਜੇ ਇਸ ਤਰ੍ਹਾਂ ਹਰ ਆਪਣੇ ਕਾਨੂੰਨ ਹੱਥ 'ਚ ਲੈਣ ਬੈਠ ਜਾਓ ਕੋਈ ਵੀ, ਸਾਡੀ ਵੀ ਸਮਝ ਲਓ ਇੱਥੇ ਤੂੰ ਤੂੰ ਮੈਂ ਮੈਂ ਅੱਜ ਹੋ ਜਾਏ ਤਾਂ ਅਸੀਂ ਇੱਕ ਦੂਜੇ ਦੇ ਗਲ ਪੈ ਜਾਈਏ, ਉਹ ਤਾਂ ਫਿਰ ਜੰਗਲ ਰਾਜ ਹੋ ਗਿਆ, ਸਾਰਾ ਕੁਝ ਗਲਤ ਹੋ ਗਿਆ, ਉਹ ਨਹੀਂ ਹੋਣਾ ਚਾਹੀਦਾ, ਉਹ ਟੋਟਲੀ ਗਲਤ ਹੈ।
ਕਈ ਇਸ ਤਰ੍ਹਾਂ ਦੇ ਮੈਂ ਜੈਂਟਲਮੈਨ ਦੇਖੇ ਨੇ, ਲੁੱਕ ਕੇ ਚੀਜ਼ਾਂ ਦੇਖਦੇ ਨੇ। ਹੁਣ ਇਹਨੂੰ ਕਿਵੇਂ ਕੰਟਰੋਲ ਕਰੋਗੇ? ਉਹ ਤਾਂ ਹੀ ਤਾਂ ਇੰਨੀ ਲਾਈਕਸ ਕਿੱਥੋਂ ਆਉਂਦੀਆਂ ਨੇ? ਇਹਦੇ ਤੇ ਚਾਰ ਲੱਖ ਲਾਈਕ ਕਰਦਾ, ਇਹਦੇ ਤੇ ਦਸ ਲੱਖ ਕਰਦਾ। ਜੇ ਲੋਕ ਦੇਖਦੇ ਆ ਤਾਂ ਹੀ ਲਾਈਕ ਕਰਦੇ ਨੇ।
ਸੋ ਇਹ ਸਰ ਜੋ ਵੀ ਤੁਸੀਂ ਦੇਖਦੇ ਪਏ ਆ ਮਾਹੌਲ ਚੱਲਦਾ ਪਿਆ ਪੰਜਾਬ ਦਾ, ਪਹਿਲੀ ਗੱਲ ਤਾਂ ਇਹ ਵੀ ਮਾਹੌਲ ਕੀ ਹੋ ਗਿਆ ਪੰਜਾਬ ਦਾ, ਇਹ ਕੀ ਹੋ ਰਿਹਾ ਆ ਹਨਾ, ਵੀ ਸਾਡਾ ਇੰਨਾ ਸੋਹਣਾ ਪੰਜਾਬ ਹੁੰਦਾ ਸੀਗਾ, ਮਤਲਬ ਹੁਣ ਰੋਜ਼ ਹੀ ਕੋਈ ਨਾ ਕੋਈ ਨਵੀਂ ਨਵੀਂ ਖਬਰ ਆਉਂਦੀ ਵੀ ਇਦਾਂ ਦਾ ਪਤਾ ਨਹੀਂ ਕੀ ਹੋ ਰਿਹਾ ਆ, ਰੋਜ਼ ਹੀ ਖਬਰ ਸੁਣਦੇ ਹੈਰਾਨੀ ਜਿਹੀ ਹੁੰਦੀ ਆ।
ਹਾਂਜੀ, ਲੋਕਾਂ 'ਚ ਨਾ ਅਨਸਰਟਨਟੀ ਜੀ ਆ, ਕੋਈ ਆਪਣੇ ਆਪ ਤੇ ਵੀ ਲੋਕਾਂ ਦਾ ਨਾ ਹੈ ਨੀਗਾ, ਗ੍ਰਿਪ ਹੈ ਨੀਗਾ। ਮਤਲਬ ਜੋ ਕਿਸੇ ਦੇ ਮਨ 'ਚ ਆਉਂਦਾ ਨਾ ਉਹੀ ਕਹੀ ਜਾਂਦਾ। ਉਹ ਫੇਸਬੁੱਕ ਦਾ ਜਾਂ ਯੂਟਿਊਬ ਦਾ ਸਹਾਰਾ ਲੈ ਕੇ ਉਹਦੇ 'ਤੇ ਲੋਕਾਂ ਨੂੰ ਇਹ ਵੀ ਮੈਂ ਆਪਣੀ ਗੱਲ ਜਿਹੜੀ ਹੈ ਛੇਤੀ ਨਾਲ ਦੱਸਦਾ। ਅਤੇ ਇਹ ਜਿਹੜਾ ਬਾਕੀ ਇਹਨੂੰ ਬ- ਕਾਨੂੰਨ ਹੱਥ 'ਚ ਲੈਣ ਦਾ ਤੇ ਕੋਈ ਏਡਾ ਮਤਲਬ ਨਹੀਂ ਹੁੰਦਾ। ਜਦੋਂ ਉੱਪਰ ਪੁਲਿਸ ਹੈਗੀ ਆ, ਸਰਕਾਰ ਹੈਗੀ ਆ, ਅਤੇ ਉਹਨਾਂ ਨੂੰ ਕੰਪਲੇਂਟ ਕਰਦੇ ਹੋ ਜਾਂਦੀ ਹੈ, ਜਾਂ ਜਾਂ ਅਸੀਂ ਵੱਧ ਤੋਂ ਵੱਧ ਉਹਨੂੰ ਧਮਕਾ, ਉਹਨੂੰ ਮਾੜਾ ਮੋਟਾ ਜਾ ਕੇ ਉਹਨੂੰ ਸਮਝਾ ਦਿੰਦੇ ਜਾਂ ਕੋਈ ਮਾੜਾ ਮੋਟਾ ਧਮਕਾ ਦਿੰਦੇ ਜਾਂ ਕੁਛ ਕਰਦੇ ਵੀ ਜੇ ਅੱਗੋਂ ਅੱਗੋਂ ਤੋਂ ਤੂੰ ਕੀਤਾ ਤੇਰੇ ਵਿਰੁੱਧ ਐਕਸ਼ਨ ਲਿਆ ਜਾਊਗਾ। ਅਤੇ ਐਡਾ ਵੱਡਾ ਜਿਹੜਾ ਵਾ ਉਹ ਨਹੀਂ ਸੀ ਸਟੈਪ ਲੈਣਾ ਚਾਹੀਦਾ। ਹਾਂਜੀ, ਅਤੇ ਕਿਉਂਕਿ ਫਿਰ ਜਿਹੜਾ ਮੋਬਾਈਲ ਆ ਉਹ ਤੇ ਖੋਲ੍ਹਦਿਆਂ ਸਾਰ ਹੀ ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੁਛ ਆਉਂਦਾ ਰਹਿੰਦਾ ਆ। ਉਹਨੂੰ ਤੇ ਕੋਈ ਮਤਲਬ ਇਹ ਉਹਦੇ 'ਤੇ ਕੰਪੈਰੀਜ਼ਨ ਕੀਤਾ ਹੀ ਨਹੀਂ ਜਾ ਸਕਦਾ ਵੀ ਕਿਹੜਾ ਗਲਤ ਆ ਅਤੇ ਕਿਹੜਾ ਨਹੀਂ ਆ। ਇੱਕ ਇੱਕ ਨੂੰ ਹਟੀਏ ਤੇ ਦੂਜਾ ਆ ਜਾਂਦਾ, ਦੂਜੇ ਨੂੰ ਹਟੀਏ ਤੇ ਤੀਜਾ ਆ ਜਾਂਦਾ। ਹਾਂਜੀ, ਅਤੇ ਇਸ ਕਰਕੇ ਹੈ ਤੇ ਇਹਦੇ ਨਾਲ ਇਹ ਆ ਵੀ ਦੁਨੀਆ ਆਪ ਕੋਈ ਨਾ ਵੇਖੋ ਗੈਂਗਸਟਰ ਰੁਕੇ ਆ, ਇੰਨੇ ਮਾਰ ਵੀ ਦਿੱਤੇ ਆ ਪੁਲਿਸ ਨੇ ਹਜ਼ਾਰਾਂ 'ਚ, ਨਸ਼ੇ ਵਾਲੇ ਵੀ ਇੰਨੇ ਫੜ ਲਏ ਆ। ਇਹ ਚੀਜ਼ਾਂ ਤੇ ਜਿਹੜੀਆਂ ਹਟਦੀਆਂ ਨਹੀਂ, ਮੁੱਕਦੀਆਂ ਨਹੀਂ ਗੀਆਂ, ਹੋਰ ਨਵੇਂ ਆਈ ਜਾਂਦੇ, ਹੋਰ ਨਵੇਂ ਆਈ ਜਾਂਦੇ। ਪੰਜਾਬ 'ਚ ਰੋਜ਼ ਦੇ ਵੇਖ ਲਓ ਦੋ ਦੋ ਤਿੰਨ ਤਿੰਨ ਚਾਰ ਚਾਰ ਕੇਸ ਹੁੰਦੇ ਇਹੋ ਜਿਹੇ। ਤੇ ਇਹ ਕੋਈ ਮਤਲਬ ਮਾੜੀ ਗੱਲ ਹੋਈ ਆ ਜੋ ਵੀ ਹੋਈ ਆ। ਹਾਂਜੀ ਹਾਂ, ਬਾਕੀ ਉਹ
ਪਰ ਤੁਹਾਡੇ ਟਾਈਮ ਦੇ ਵਿੱਚ ਚ- ਚਮਕੀਲਾ ਜਦੋਂ ਹੁੰਦਾ ਸੀਗਾ ਸਰ, ਉਹਨੂੰ ਇਹ ਕਹਿ ਕੇ ਮਾਰ ਦਿੱਤਾ ਸੀਗਾ ਵੀ ਉਹਦੇ ਗਾਣੇ ਜਿਹੜੇ ਆ ਉਹ ਸਹੀ ਨਹੀਂ ਹੈਗੇ, ਉਹ ਜਿਹੜਾ ਯੂਥ ਆ ਉਹਨੂੰ ਖਰਾਬ ਕਰਦੇ ਪਏ ਆ, ਲ- ਅਸ਼ਲੀਲਤਾ ਵਾਲੇ ਗਾਣੇ ਗਾਉਂਦਾ ਆ ਉਹ। ਉਹਨੂੰ ਇਹ ਕਹਿ ਕੇ ਮਾਰ ਦਿੱਤਾ ਸੀਗਾ ਕਿ ਹੁਣ ਜੀ ਜਿਹੜਾ ਜੋ ਵੀ ਇਹ ਅਸ਼ਲੀਲਤਾ ਇਹ ਖਤਮ ਹੋ ਜੂਗੀ। ਪਰ ਹੁਣ ਜਿਹੜੀ ਕਮਲ ਕੌਰ ਭਾਬੀ ਨੂੰ ਮਾਰਿਆ, ਤੁਹਾਨੂੰ ਕੀ ਲੱਗਦਾ ਵੀ ਇਹ- ਇਹਦੇ ਨਾਲ ਖਤਮ ਹੋ ਜੂਗੀ ਅਸ਼ਲੀਲਤਾ?
ਨਾ ਜਿਹਨੇ ਅਸ਼ਲੀਲਤਾ ਕਿਤੋਂ, ਅਸ਼ਲੀਲਤਾ ਲੋਕੀ ਡਰਦੇ ਹੀ ਨਹੀਂ ਜੀ। ਹੁਣ ਤੇ ਆ ਰੋਜ਼ ਆ ਜਿਹੜੀਆਂ ਰੀਲਾਂ ਬਣਾਉਂਦੇ ਆ, ਉਹ ਵੇਖੋ ਖਿੜਕੀਆਂ 'ਚੋਂ ਬਾਹਰ ਨਿਕਲ ਨਿਕਲ ਕੇ, ਕਾਰਾਂ ਦੇ ਉੱਪਰ ਬੈਠ ਬੈਠ ਕੇ ਇੰਨਾ ਕੁਝ ਕਰਦੇ ਆ। ਇੰਨਾ ਪੁਲਿਸ ਫੜਦੀ ਆ, ਇੰਨੀਆਂ ਐਫ ਆਈ ਆਰਾਂ ਦਰਜ ਕਰਦੀ, ਇੰਨਾ ਲੋਕ ਮਰਦੇ, ਆਪ ਵੀ ਮਰਦੇ ਆ ਉਹ, ਪਰ ਉਹ ਨਹੀਂ, ਇਹ ਚੀਜ਼ਾਂ ਨਹੀਂ ਹਟ ਸਕਦੀਆਂ, ਇਹ ਚੱਲਦੀਆਂ ਰਹਿਣੀਆਂ ਨੇ। ਇਹ ਤੇ ਜਿਹੜੀ ਇਸ ਤਰ੍ਹਾਂ ਕਿਸੇ ਦੀ ਮਤਲਬ ਜਾਨ ਲੈਣ ਦਾ ਜਿਹੜਾ ਆਪਣੇ ਤੌਰ ਤੇ ਸਿੱਧਾ ਅਧਿਕਾਰ ਜਿਹੜਾ ਨਾ, ਉਹ ਨਹੀਂ ਹੋਣਾ ਚਾਹੀਦਾ। ਹਾਂਜੀ, ਚਲੋ ਉਹਦੇ ਵਿਰੁੱਧ ਜਿਹੜਾ ਵਾ ਐਕਸ਼ਨ ਦੂਜਾ ਕਾਨੂੰਨੀ ਤੌਰ ਤੇ ਲਿਆ ਜਾਵੇ ਤੇ ਉਹ ਠੀਕ ਹੈ, ਹਰ ਇੱਕ ਦੇ ਵਿਰੁੱਧ, ਚਾਹੇ ਕੋਈ ਰੀਲਾਂ ਬਣਾਉਂਦਾ ਆ, ਚਾਹੇ ਕੋਈ ਫੇਸਬੁੱਕ ਤੇ ਕਿਸੇ ਨੂੰ ਕੁਝ ਕਹਿੰਦਾ ਆ ਜਾਂ ਜੋ ਕਹਿੰਦਾ। ਹੁਣ ਤੇ ਮੇਰਾ ਖਿਆਲ ਗੌਰਮੈਂਟ ਤੇ ਹਾਂ ਉਹਨਾਂ ਕਹਿ ਵੀ ਦਿੱਤਾ ਵੀ ਜਿਹੜਾ ਫੇਸਬੁੱਕ ਤੇ ਜਾਂ ਦੂਜੇ ਤੇ ਆਣ ਕੇ ਇਸ ਤਰ੍ਹਾਂ ਕਰੂਗਾ ਉਹਦੇ ਤੇ ਐਕਸ਼ਨ, ਕਾਨੂੰਨ ਵੀ ਬਣ ਗਿਆ ਸੈਂਟਰ ਸਰਕਾਰ ਦਾ। ਤੇ ਉਹਨਾਂ ਨੂੰ ਆਪ ਸਿੱਧਾ ਡਾਇਰੈਕਟ ਜਿਹੜਾ ਆਪਣੇ ਹੱਥ 'ਚ ਕਾਨੂੰਨ ਲੈ ਕੇ ਉਹ ਐਕਸ਼ਨ ਕਰਦੇ ਆ, ਇਹ ਜਿਹੜਾ ਇਹ ਠੀਕ ਨਹੀਂ ਗਾ। ਹਾਂਜੀ ਹਾਂ।
ਪਰ ਟਾਰਗੇਟ ਸਰ ਅਸੀਂ ਉਹਨਾਂ ਨੂੰ ਕਰਦੇ ਆ ਕਿ ਜਿਹੜੇ ਗ- ਗਲਤ ਵੀਡੀਓ ਬਣਾਉਂਦੇ ਆ, ਵ- ਵ- ਅਸ਼ਲੀਲਤਾ ਵਾਲੀਆਂ ਵੀਡੀਓ ਬਣਾਉਂਦੇ ਆ, ਤੇ ਥੱਲੇ ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਕੀ?
ਨਹੀਂ, ਉਹ ਫਿਰ ਦੁਨੀਆ ਜਿਹੜੇ ਇੰਟਰਸਟ ਲੈਂਦੀ ਆ ਇਹਨਾਂ ਚੀਜ਼ਾਂ 'ਚ, ਇਹ ਆ ਨਾ ਕਈਆਂ ਦੀ ਮਤਲਬ ਉਹ ਸਹਿਣ ਸ਼ਕਤੀ ਇਹ ਹੁੰਦੀ ਆ ਵੀ ਉਹਨਾਂ ਨੇ ਇਹੋ ਚੀਜ਼ਾਂ ਦੇਖਣੀਆਂ ਹੁੰਦੀਆਂ, ਕਈਆਂ ਨੂੰ ਦੂਜੀਆਂ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਇਹਦੇ 'ਚ ਇੰਟਰਸਟ ਹੁੰਦਾ ਆ, ਇਸ ਕਰਕੇ ਉਹ ਕਮੈਂਟ ਵੀ ਕਰੀ ਜਾਂਦੇ ਆ। ਜਿਨ੍ਹਾਂ ਦਾ ਨਹੀਂ ਇੰਟਰਸਟ ਹੁੰਦਾ ਉਹਨੂੰ ਗਾਂਹ ਪਾਸ ਔਨ ਪਾਸ ਔਨ ਕਰੀ ਜਾਂਦੇ ਆ, ਉਹ ਦੂਜੀ ਉਹ ਦੂਜੀਆਂ ਚੀਜ਼ਾਂ ਦੇਖਦੇ ਆ। ਹਾਂਜੀ, ਇਸ ਇਸ ਕਰਕੇ ਮਤਲਬ ਇਹ ਇਹ ਕੋਈ ਹੱਲ ਨਹੀਂ ਹੈ। ਤੇ ਜਾਣ ਕੇ ਉਹ ਉਹਨਾਂ ਨੇ ਉਹਨੇ ਦੇਖਿਆ ਵੀ ਆਹ ਆਈ ਆ ਤੇ ਇਹਨੂੰ ਹੀ ਟਾਰਗੇਟ ਕਰਨਾ ਵਾ, ਉਹ ਉਹਦਾ ਮਸਲੇ ਦਾ ਹੱਲ ਨਹੀਂ ਗਾ। ਹਾਂਜੀ ਹਾਂਜੀ।
ਤੁਸੀਂ ਕਹਿ ਰਹੇ ਹੋ ਸਰ ਕਿ ਇਹ ਤਰੀਕਾ ਨਹੀਂ ਸੀਗਾ ਹਨਾ, ਕਾਨੂੰਨ ਆਪਣੇ ਹੱਥ 'ਚ ਲੈ ਲਿਆ, ਮਾਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ। ਤੁਹਾਡੇ ਹਿਸਾਬ ਨਾਲ ਅਗਰ ਇਹਦਾ ਹੱਲ ਕਰਨਾ ਹੁੰਦਾ ਤੇ ਕੀ ਹੱਲ ਹੁੰਦਾ?
ਨਹੀਂ, ਮਾਰਨਾ ਤੇ ਦੇਖੋ ਜੀ ਅੱਜ ਕੱਲ੍ਹ ਕੁੱਤਾ ਵੀ ਨਹੀਂ ਮਾਰ ਸਕਦਾ ਕੋਈ। ਉਹ ਦੂਜਾ ਜਿਹੜਾ ਕੋਈ ਕਰਦੇ ਕਰਦੇ ਸ਼ਿਕਾਇਤ ਕਰਦੇ ਤੇ ਉਹਦੇ ਤੇ ਸਜ਼ਾ ਹੋ ਜਾਂਦੀ ਆ, ਉਹ ਛੁੱਟਣਾ ਔਖਾ ਹੋ ਜਾਂਦਾ। ਤੇ ਹੱਲ ਤੇ ਇਹੋ ਹੀ ਸੀਗਾ ਵੀ ਉਹਦੀ ਇਹ ਜਾਂ ਤੇ ਉਹਦੇ ਉਹਦੇ ਵਿਰੁੱਧ ਜੋ ਸਰਕਾਰ ਸੈਂਟਰ ਦਾ ਬਣਿਆ ਕਾਨੂੰਨ ਐਫ ਆਈ ਆਰ ਹੋ ਜਾਂਦੀ ਆ ਧਾਰਾ ਦੇ ਅੰਦਰ ਜੋ ਉਹਦਾ। ਹਾਂਜੀ, ਤੇ ਬਾਕੀ ਉਹਨੂੰ ਸਮਝਾਇਆ ਵੀ ਜਾ ਸਕਦਾ, ਦਸ ਜਣੇ ਇਕੱਠੇ ਹੋ ਕੇ ਘਰ ਚੱਲ ਜਾਣ ਉਹ ਸ਼ਹਿਰ ਦੇ ਜਾਂ ਕੁਛ, ਉਹਦੇ ਮਾਂ ਪਿਓ ਨੂੰ ਜਾਂ ਕਿਸੇ ਹੋਰ ਰਿਸ਼ਤੇਦਾਰ ਨੂੰ ਜਾਂ ਕਹਿ ਕੇ ਉਹਨੂੰ ਕਹਿ ਕੇ। ਹੁਣ ਦੂਜੀ ਵੀ ਤਾਂ ਲੁਥਰਾ ਵੀ ਤੇ ਹਟ ਹੀ ਗਈ ਆ, ਉਹਨੇ ਵੀ ਆਣ ਕੇ ਬਿਆਨ ਦੇ ਹੀ ਦਿੱਤਾ ਵੀ ਮੈਂ ਬੰਦ ਕਰਤਾ ਆਪਣਾ ਅਕਾਊਂਟ ਤੇ ਮੈਂ ਅੱਗੇ ਤੋਂ ਕੋਈ ਇਹੋ ਜਿਹੀ ਅਸ਼ਲੀਲ ਗੱਲ ਨਹੀਂ ਕਰੂੰਗੀ, ਵੀ ਮੇਰਾ ਕੋਈ ਸੰਬੰਧ ਨਹੀਂ ਗੀ, ਮੈਨੂੰ ਮੈਨੂੰ ਕੋਈ ਧਮਕੀ ਨਾ ਦਿਓ। ਹੁਣ ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਹਨਾ। ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਆਪਣੇ ਆਪ ਬੰਦ ਹੋ ਗਈ ਆ, ਵੇਖ ਲਓ, ਕੋਈ ਗੱਲ ਨਹੀਂ ਐਸੀ ਹੈਂ। ਹਾਂ, ਹੋਰ ਓਕੇ।
ਜਦੋਂ ਇਹ ਗੱਲ ਹੋਈ ਸਰ, ਤੇ ਬਹੁਤ ਸਾਰੀਆਂ ਕੁੜੀਆਂ ਅੱਗੇ ਆਈਆਂ ਹਨਾ, ਮੁੰਡੇ ਵੀ ਅੱਗੇ ਆਏ, ਜਿਹਨਾਂ ਨੇ ਮਾਫੀ ਵੀ ਮੰਗੀ ਕਿ ਹੁਣ ਅਸੀਂ ਇਦਾਂ ਦੀਆਂ ਵੀਡੀਓ ਨਹੀਂ ਬਣਾਇਆ ਕਰਾਂਗੇ ਜਾਂ ਇਦਾਂ ਦੀ ਅਸ਼ਲੀਲਤਾ ਵਾਲੀਆਂ ਵੀਡੀਓ ਨਹੀਂ ਬਣਾਇਆ ਕਰਾਂਗੇ। ਕੀ ਲੱਗਦਾ ਵੀ ਇਹ ਕੰਮ ਕਰਨਾ ਜ਼- ਜ਼ਰੂਰੀ ਸੀਗਾ? ਇਹਦੇ ਨਾਲ ਫਰਕ ਪਿਆ ਕਿ ਫਰਕ ਵੈਸੇ ਵੀ ਪੈ ਸਕਦਾ ਸੀਗਾ?
ਨਹੀਂ, ਇਹ ਜਿਹੜੀ ਕੋਈ ਪ੍ਰੋਬਲਮ ਹੈਗੀ ਆ, ਉਹਨੂੰ ਗੌਰਮੈਂਟ ਦੇ ਜਿਹੜਾ ਕਾਨੂੰਨ ਦੇਖੇ ਨਾ, ਜੇ ਸਾਰੇ ਬੰਦੇ ਆਪਣਾ ਕਾਨੂੰਨ ਹੱਥ ਚ ਲੈਣ ਲੱਗਣਗੇ ਫਿਰ ਕਿੱਦਾਂ ਚੱਲੂਗੀ? ਤੇ ਜੰਗਲ ਰਾਜ ਹੋ ਗਿਆ ਨਾ ਫਿਰ। ਮੈਂ ਕਹਿੰਦਾ ਹੋਰ ਵੀ ਤਰੀਕੇ ਹੈਗੇ ਸੀ ਉਹਨੂੰ ਉਸ ਚੀਜ਼ ਤੋਂ ਰੋਕਣ ਵਾਸਤੇ, ਮਾਰਨਾ ਕੋਈ ਹੱਲ ਨਹੀਂ ਹੈਗਾ। That's all.
ਕੀ ਲੱਗ ਰਿਹਾ ਸਰ ਤੁਹਾਨੂੰ ਇਸ ਕੇਸ ਬਾਰੇ? ਬੜੀ ਗੰਭੀਰਤਾ ਵਾਲਾ ਕੇਸ ਆ, ਪੰਜਾਬ ਦੇ ਵਿੱਚ ਇਹ ਮੁੱਦਾ ਬਣਿਆ ਹੋਇਆ ਆ ਬਈ ਇਹ ਹੋ ਕੀ ਰਿਹਾ ਆ ਪੰਜਾਬ ਦੇ ਵਿੱਚ?
ਬੇਟਾ, ਇਹ ਸਬਜੈਕਟ ਹੀ ਗੰਭੀਰ ਹੈ, ਇਹ 'ਚ ਕੋਈ ਸ਼ੱਕ ਨਹੀਂ, ਮੁੱਦਾ ਗੰਭੀਰ ਬਣਿਆ। ਪਹਿਲਾਂ ਗੱਲ ਤੇ ਅੱਜ ਕੱਲ੍ਹ ਜਿਹੜੀ ਸਾਡੇ ਕੁੜੀਆਂ ਜਾਂ ਮੁੰਡੇ, ਯੰਗ ਜਨਰੇਸ਼ਨ ਹੈਗੀ ਆ, ਇਹ ਈਜ਼ੀ ਮਨੀ ਪਿੱਛੇ ਲੱਭਦੇ ਕਿ ਸਾਨੂੰ ਕਿੱਦਾਂ ਆਰਾਮ ਨਾਲ ਪੈਸਾ ਕਮਾ ਸਕਦੇ ਆ। ਆਪਣੀ ਜਿਹੜੀ ਮੋਰਲ ਵੈਲਿਊਜ਼ ਐਂਡ ਆਲ that, ਉਹਨੂੰ ਤਾਂ ਸਮਝਦੇ ਨਹੀਂ ਕਿ ਉਹਨੂੰ ਵੀ ਸਾਨੂੰ ਕੁਝ ਦੇਖਣਾ ਚਾਹੀਦਾ ਕਿ ਨਹੀਂ। ਮੋਰਲ ਵੈਲਿਊ ਨੂੰ ਛੱਡ ਕੇ ਉਹ ਦੇਖ ਰਿਹਾ ਕਿ ਪਬਲਿਕ ਕੀ ਕੰਟੈਂਟ, ਜਿਹੜੀ ਯੰਗ ਜਨਰੇਸ਼ਨ ਕੀ ਪਸੰਦ ਕਰਦੀ, ਉਸ ਹਿਸਾਬ ਨਾਲ ਬਣਾਉਣ ਲੱਗ ਪੈਂਦੀਆਂ ਕੁੜੀਆਂ। ਔਰ ਕੁੜੀਆਂ ਨੂੰ ਇਹ ਨਹੀਂ ਬਣਾਉਣਾ ਚਾਹੀਦਾ। ਉਹ ਦੇਖਣਾ ਚਾਹੀਦਾ ਕਿ ਇੱਕ ਹੋਰ ਤਰੀਕਾ ਇਨਕਮ ਦਾ ਲੱਭੋ, ਨਾ ਕਿ ਇਹੋ ਜਿਹਾ ਕਰੋ। ਬਾਕੀ ਜਿੱਥੇ ਤੱਕ ਜੇ ਉਹਨਾਂ ਦਾ ਆਪਣਾ ਨਿਹੰਗ ਸਿੰਘ ਦਾ ਗੱਲ ਹੈਗੀ ਆ, ਉਹ ਪੂਰਾ ਟੋਟਲੀ ਗਲਤ ਹੈਗਾ। ਕੋਈ ਵੀ ਬੰਦਾ ਜੇ ਇਸ ਤਰ੍ਹਾਂ ਹਰ ਆਪਣੇ ਕਾਨੂੰਨ ਹੱਥ 'ਚ ਲੈਣ ਬੈਠ ਜਾਓ ਕੋਈ ਵੀ, ਸਾਡੀ ਵੀ ਸਮਝ ਲਓ ਇੱਥੇ ਤੂੰ ਤੂੰ ਮੈਂ ਮੈਂ ਅੱਜ ਹੋ ਜਾਏ ਤਾਂ ਅਸੀਂ ਇੱਕ ਦੂਜੇ ਦੇ ਗਲ ਪੈ ਜਾਈਏ, ਉਹ ਤਾਂ ਫਿਰ ਜੰਗਲ ਰਾਜ ਹੋ ਗਿਆ, ਸਾਰਾ ਕੁਝ ਗਲਤ ਹੋ ਗਿਆ। ਉਹ ਨਹੀਂ ਹੋਣਾ ਚਾਹੀਦਾ, ਉਹ ਟੋਟਲੀ ਗਲਤ ਹੈ। ਔਰ ਕੁੜੀਆਂ ਨੂੰ ਵੀ ਸਿਰਫ ਇਨਕਮ ਦੇ ਲਈ ਹੀ ਗਲਤ ਵੀਡੀਓਜ਼ ਨਹੀਂ ਬਣਾਉਣੀਆਂ ਚਾਹੀਦੀਆਂ। Thank you.
ਬਿਲਕੁਲ ਸਰ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਹੁਣ ਜਿਹੜੇ ਕੁੜੀਆਂ ਮੁੰਡੇ ਅੱਗੇ ਆਏ ਨੇ, ਉਹ ਕਹਿੰਦੇ ਨੇ ਕਿ ਇਹ ਸਾਡੇ ਸਾਧਨ ਆ, ਕਮਾਈ ਦਾ ਸਾਧਨ ਆ, ਅਸੀਂ ਪੈਸੇ ਇਹਦੇ ਨਾਲ ਕਮਾਉਂਦੇ ਆ।
ਉਹੀ ਕਹਿ ਰਹੇ, ਈਜ਼ੀ ਮਨੀ ਲਈ ਉਹ ਹੋ ਰਿਹਾ ਨਾ, ਪ੍ਰੋਬਲਮ ਇਹੀ ਹੋ ਰਹੀ। ਮੈਂ ਉਹੀ ਪਹਿਲਾਂ ਦੱਸਿਆ ਤੁਹਾਨੂੰ ਕਿ ਇਹੋ ਜਿਹੀ ਵੀਡੀਓ ਜਿਹੜੀਆਂ ਬਣ ਰਹੀ, ਈਜ਼ੀ ਮਨੀ ਲਈ ਬਣ ਰਹੀ ਹੈ। ਸਾਨੂੰ ਈਜ਼ੀ ਮਨੀ ਦੇ ਪਿੱਛੇ ਨਹੀਂ, ਮੋਰਲ ਵੈਲਿਊ ਵੀ ਨਾਲ ਦੇਖਣੀ ਚਾਹੀਦੀ। ਉਸ ਹਿਸਾਬ ਨਾਲ ਇਨਕਮ ਦੇ ਹੋਰ ਸਾਧਨ ਵੀ ਬਥੇਰੇ ਹੈਗੇ ਨੇ। ਇਹ ਨਹੀਂ ਕਿ ਸਾਰੇ ਉਹੀ ਵੀਡੀਓ ਬਣਾਉਂਦੇ ਨੇ ਜਿਹਨਾਂ ਇਸ ਤਰ੍ਹਾਂ ਦੀ ਇਨਕਮ ਹੋਵੇ। ਉਸ ਤਰ੍ਹਾਂ ਦਾ ਕੋਈ ਹੋਰ ਇਨਕਮ ਸਾਧਨ ਲੱਭੋ, ਇਹਦੇ ਵਲਗਰ ਵੀਡੀਓਜ਼ ਨਾ ਬਣਾਓ।
ਜੇ ਇਦਾਂ ਦਾ ਰਿਹਾ ਸਰ, ਕੀ ਲੱਗਦਾ ਵੀ ਪੰਜਾਬ ਦਾ ਜਿਹੜਾ ਆਉਣ ਵਾਲਾ ਮਾਹੌਲ ਆ ਉਹ ਕਿੱਦਾਂ ਦਾ ਹੋਊਗਾ?
ਨਹੀਂ, ਮਾਹੌਲ ਦੇ ਉੱਤੇ ਤਾਂ ਦੇਖੋ, ਜੋ ਅਸੀਂ ਬੱਚਿਆਂ ਨੂੰ ਸਿੱਖਿਆ ਦਿਆਂਗੇ, ਉਹ ਸਿਖਾਲਾਂਗੇ, ਕਰਾਂਗੇ, ਉਹ ਤਾਂ ਅਸਰ ਤੇ ਪੈਣਾ ਹੀ ਪੈਣਾ। ਸੋਚੋ ਤੁਸੀਂ ਘਰ ਦੇ ਵਿੱਚ ਕਿੰਨਾ ਵੀ ਬੱਚਿਆਂ ਨੂੰ ਸਮਝਾਓ ਕਰੋ, ਜਿਹੜਾ ਉਹ ਸੁਸਾਇਟੀ 'ਚ ਘੁੰਮਦੇ ਆ, ਜੋ ਸੁਸਾਇਟੀ 'ਚ ਹੋ ਰਿਹਾ, ਉਹ ਤਾਂ ਉਹਨਾਂ ਦਾ ਅਸਰ ਪੈਣਾ ਹੀ ਪੈਣਾ। ਉਹਨੂੰ ਦੇਖਣਗੇ, ਤੁਸੀਂ ਉਹਨੂੰ ਰੋਕ ਨਹੀਂ ਸਕਦੇ unless these things are controlled.
ਤੁਹਾਨੂੰ ਕੀ ਲੱਗਦਾ ਸਰ, ਜੋ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ, ਮੈਰੋ ਹੋਣਾਂ ਨੂੰ ਲੈ ਕੇ ਕਈ ਸ- ਸਮਰਥਨ ਕਰਦੇ ਨੇ ਉਹਨਾਂ ਦਾ, ਕਈ ਕਹਿੰਦੇ ਨੇ ਵੀ ਕਮਲ ਕੌਰ ਭਾਬੀ ਸਹੀ ਸੀਗੀ, ਉਹਦੀ ਆਪਣੀ ਲਾਈਫ ਸੀਗੀ, ਆਪਣੀਆਂ ਵੀਡੀਓ ਬਣਾਉਂਦੀ ਸੀਗੀ, ਮਾਰਨਾ ਕੋਈ ਹੱਲ ਨਹੀਂ ਸੀਗਾ?
ਨਹੀਂ, ਮਾਰਨਾ ਤਾਂ ਕੋਈ ਹੱਲ ਨਹੀਂ, ਬਟ ਜਿਹੜੇ ਆ ਤਰ੍ਹਾਂ ਤੁਸੀਂ you are talking about Kamal Kaur ਭਾਬੀ, ਉਹਨਾਂ ਨੂੰ ਵੀ ਕਿਸੇ ਸਿਸਟਮ ਦੇ ਵਿੱਚ, ਬਾਕੀ ਲੜਕੀਆਂ ਨੂੰ ਵੀ ਸਿਸਟਮ 'ਚ ਰਹਿਣਾ ਚਾਹੀਦਾ। ਇਹਦੇ ਲਈ ਕਾਨੂੰਨ ਬਣਨਾ ਚਾਹੀਦਾ, ਇੰਸਟੈਡ ਆਫ ਕਿ ਖੁੱਲ੍ਹਾ ਹੀ ਛੱਡ ਦਿਓ, ਕੋਈ ਵੀ ਕਰੀ ਜਾਵੇ ਕੁਛ, ਕਾਨੂੰਨ ਉਹਨਾਂ ਨੇ ਹੱਥ 'ਚ ਲਿਆ, that is very wrong. ਕਿਸੇ ਨੂੰ ਮਾਰਨਾ ਤਾਂ that is too wrong.
ਸਿੰਪਲ ਫਿਲਾਸਫੀ ਆ, ਲੜਕਿਆਂ ਨੂੰ ਵੀ ਥੋੜੀ ਜਿਹੀ ਸਬਰ ਨਾਲ ਚੱਲਣਾ ਚਾਹੀਦਾ। This these things should be controlled. It can be controlled only when the government passes ਦਾ ਕੋਈ ਲਾ, ਅਦਰਵਾਈਜ਼ ਤਾਂ ਹੀ ਚੱਲੀ ਜਾਊਗਾ ਜੀ। ਇਹ ਜਿਹੜੇ ਅਨਆਥੋਰਾਈਜ਼ਡ ਜੇ ਬੰਦੇ ਤੁਰੇ ਫਿਰਦੇ ਆ ਐਵੇਂ, ਪਤਾ ਨਹੀਂ ਇਹਨਾਂ ਨੇ ਕੀ ਸਮਾਜ ਨੂੰ ਸੁਧਾਰਨਾ ਜਾਂ ਨਹੀਂ ਸੁਧਾਰਨਾ। ਉਹਨਾਂ ਨੇ ਹੋਰ ਪਾਸੇ ਨੂੰ ਵਿੱਚੇ ਰਿਲੀਜੀਅਸ ਵਾੜ ਦਿੰਦੇ ਨੇ। ਹਾਂ, ਇਹ ਵੀ ਚੀਜ਼ਾਂ ਗਲਤ ਨੇ। ਉਹਦਾ ਮੈਂ ਥੋੜਾ ਜਿਹਾ I read it somewhere we she was from that place, ਉਹਨੇ ਕੌਰ ਰਖਾ ਲਿਆ, ਉਧਰੋਂ ਫਿਰ ਰਿਲੀਜੀਅਸ ਸੈਂਟੀਮੈਂਟਸ ਆਵੜੇ। ਇਹ ਸਾਰੀਆਂ ਚੀਜ਼ਾਂ ਗਲਤ ਨੇ। How to control, ਕਾਨੂੰਨ ਬਣਨਾ ਚਾਹੀਦਾ। ਬਾਕੀ ਕਿਸੇ ਨੂੰ ਮਾਰਨਾ, ਕੀੜੀ ਮਾਰਨੀ ਵੀ ਮਾੜੀ ਆ, ਇਹ ਤਾਂ ਇੱਕ ਇਨਸਾਨ ਗਈ ਹੈ, that is wrong.
ਬਾਕੀ ਸਰ, ਇਹ ਵੀ ਗੱਲ ਆਉਂਦੀ ਆ ਕਿ ਜਦੋਂ ਆਪਾਂ ਕਿਸੇ ਨੂੰ ਕੁਝ ਕਹਿ ਦਿੰਨੇ ਆ, ਹੁਣ ਕਈ ਇਹ ਵੀ ਕਹਿੰਦੇ ਵੀ ਹਰ ਕਿਸੇ ਦੀ ਆਪਣੀ ਲਾਈਫ ਹੈ, ਤੁਸੀਂ ਕਿਸੇ ਨੂੰ ਕੀ ਕਹਿ ਸਕਦੇ ਹੋ, ਅਸੀਂ ਕਿਸੇ ਨੂੰ ਵੀ ਮਾਰ ਨਹੀਂ ਸਕਦੇ, ਜਾਂ ਕਿਸੇ ਨੂੰ ਵੀ ਕੋਈ ਵੀ ਉੱਠ ਕੇ ਧਮਕੀ ਦੇ ਦਿੰਦਾ ਆ। ਜਦੋਂ ਇਹ ਇਹ ਕਾਂਡ ਹੋਇਆ ਜੋ ਵੀ ਹੈ ਨਾ, ਤੇ ਹੁਣ ਕੋਈ ਵੀ ਉੱਠ ਉੱਠ ਕੇ ਕਹੂਗਾ ਵੀ ਮੈਂ ਵੀ ਮੈਂ ਵੀ ਕਿਸੇ ਨੂੰ ਮਾਰ ਸਕਦਾ ਆ।
ਉਹੀ ਹੋ ਗਿਆ ਨਾ ਫਿਰ, ਜੰਗਲ ਰਾਜ ਟਾਈਪ ਹੀ ਹੋ ਗਈ ਨਾ, ਕਾਨੂੰਨ ਹੈ ਨਹੀਂ। ਐਵੇਂ ਮੇਰੇ ਵਰਗਾ ਬੰਦਾ ਉੱਠ ਕੇ ਉਹ ਬੰਦਾ ਮਾਰ ਕੇ ਚਲਿਆ ਗਿਆ। ਐ ਹਰੇਕ ਬੰਦੇ ਨੇ ਆਪਣੀ ਇੰਪੋਰਟੈਂਸ ਲੈਣ ਲਈ ਇਹ ਜਿਹਾ ਕੋਈ ਗਲਤ ਕੰਮ ਕਰਦੇ ਨੇ। That should be ਕਾਨੂੰਨ ਬਣਨਾ ਚਾਹੀਦਾ ਇਹਦੇ ਤੇ। ਜਿਹੜਾ ਕਾਨੂੰਨ ਆ, ਉਹਦਾ ਕਾਨੂੰਨ ਦੀ ਲਿਮਿਟ ਹੋਵੇ, ਬਸ that's all. ਫਿਰ ਕਿਸੇ ਬੰਦੇ ਤੇ ਕੋਈ ਹੱਥ ਕਿਵੇਂ ਲੈ ਲੇਗਾ? ਜਿਹੜਾ ਬੰਦਾ ਇਸ ਤਰ੍ਹਾਂ ਦੇ ਹੱਥ ਚਲਾਊਗਾ, ਉਹਦੇ ਤੋਂ ਉਹਨੂੰ ਵਧੀਆ ਸਜ਼ਾ ਮਿਲੇ, ਆਪੇ ਹਟ ਜੂ। ਨਹੀਂ ਤਾਂ ਕੱਲ੍ਹ ਨੂੰ ਉੱਠ ਕੇ ਹੋਰ ਕੋਈ ਸਿਰ ਫਿਰਿਆ ਕਹਿ ਦੂਗਾ ਜੀ ਮੈਂ ਮਾਰਨਾ, that is wrong. But ਕਾਨੂੰਨ ਜ਼ਰੂਰ ਬਣੇ ਇਹਦੇ ਤੇ, ਕੀ ਰੋਂਗ ਆ, ਕੀ ਗਲਤ ਆ। ਦੈਟ ਬਾਕੀ ਕਾਨੂੰਨ ਬਣਦੇ ਹੀ ਨੇ ਨਾ, ਉਸ ਹਿਸਾਬ ਨਾਲ ਇਹਦੇ ਤੇ ਬਣ ਜਾਵੇ।
ਹੁਣ ਬਹੁਤ ਸਾਰੇ ਲੋਕ ਨੇ ਸਰ ਜਿਹੜੇ ਇਦਾਂ ਦੀ ਵੀਡੀਓ ਬਣਾਉਂਦੇ ਨੇ, ਉਹ ਕਹਿੰਦੇ ਨੇ ਅਸੀਂ ਤਾਂ ਬਣਾਉਂਦੇ ਵੀ ਲੋਕੀ ਦੇਖਦੇ ਨੇ ਇਹ।
ਉਹ ਮੈਡਮ, ਹਰੇਕ ਚੀਜ਼ ਦਾ ਤੁਹਾਨੂੰ ਪਤਾ ਹੀ ਆ, ਦੁਨੀਆ ਦੇ ਵਿੱਚ ਐਵਰੀ ਹਰ ਚੀਜ਼ ਨੂੰ you cannot control. ਤੁਸੀਂ ਫੋਰਨ ਚਲੇ ਜਾਓ, ਕੀ ਕੁਛ ਹੁੰਦਾ ਜੀ। ਪੋਪੂਲੇਸ਼ਨ ਨੂੰ ਕਿੱਥੇ ਤੁਸੀਂ ਕੰਟਰੋਲ ਕਰੋਗੇ? ਉਹ 'ਚ ਉਹੋ ਜਿਹੀ ਪੋਪੂਲੇਸ਼ਨ ਆ, ਉਹ ਦੇਖਣ ਨੂੰ ਵੀ ਪਸੰਦ ਕਰਦੇ ਨੇ। ਕਈ ਇਸ ਤਰ੍ਹਾਂ ਦੇ ਮੈਂ ਜੈਂਟਲਮੈਨ ਦੇਖੇ ਨੇ, ਲੁੱਕ ਕੇ ਚੀਜ਼ਾਂ ਦੇਖਦੇ ਨੇ। ਹੁਣ ਇਹਨੂੰ ਕਿਵੇਂ ਕੰਟਰੋਲ ਕਰੋਗੇ? ਉਹ ਤਾਂ ਹੀ ਤਾਂ ਇੰਨੀ ਲਾਈਕਸ ਕਿੱਥੋਂ ਆਉਂਦੀਆਂ ਨੇ? ਇਹਦੇ ਤੇ ਚਾਰ ਲੱਖ ਲਾਈਕ ਕਰਦਾ, ਇਹਦੇ ਤੇ ਦਸ ਲੱਖ ਕਰਦਾ। ਜੇ ਲੋਕ ਦੇਖਦੇ ਤਾਂ ਹੀ ਲਾਈਕ ਕਰਦੇ ਨੇ। ਬਟ ਕਾਨੂੰਨ ਬਣਨਾ ਚਾਹੀਦਾ।
ਇਸ ਗੱਲ ਬਾਰੇ ਕੀ ਲੱਗਦਾ ਸਰ ਤੁਹਾਨੂੰ ਵੀ ਕਿਹਨੂੰ ਕਿਹਨੂੰ ਮਾਰ ਦੇਵਾਂਗੇ ਜਾਂ ਕਿਹਨੂੰ ਕਿਹਨੂੰ ਕੰਟਰੋਲ ਕਰ ਲਵਾਂਗੇ? ਬਹੁਤ ਸਾਰੀ ਦੁਨੀਆ ਪਈ ਆ, ਅਸੀਂ ਸਾਰਿਆਂ ਨੂੰ ਵੀ ਮਾਰ ਨਹੀਂ।
ਨਹੀਂ, ਮਾਰਨ ਮਾਰ ਕੇ ਕੋਈ ਚੀਜ਼ ਕੰਟਰੋਲ ਨਹੀਂ, ਉਹਦਾ ਹਾਲਾਤ ਵਿਗੜਨਗੇ ਮਾਰ ਕੇ ਤਾਂ। ਮਾਰਨਾ ਕੋਈ ਹੱਥ ਨਹੀਂ, ਮਾਰਨਾ ਕੋਈ ਕਿਸੇ ਨੂੰ ਕੋਈ ਕਾਨੂੰਨੀ ਹੱਕ ਨਹੀਂ ਹੈ। That's all ਜੀ।
ਕੱਲ ਦੀ ਬੜੀ ਖਬਰ ਫੈਲਦੀ ਪਈ, ਤੁਹਾਨੂੰ ਪਤਾ ਲੱਗ ਗਿਆ ਹੁਣ ਜਿਹੜੀ ਭਾਬੀ ਕਮਲ ਕੌਰ ਆ, ਜਿਹੜੀ ਕੰਚਨ ਦੇ ਨਾਮ ਤੋਂ ਜਿਹੜੀ ਉਹਦਾ ਅਸਲੀ ਨਾਮ ਆ, ਹਨਾ?
ਪਹਿਲਾਂ ਤਾਂ ਕਮਲ ਕੌਰ ਹੈ ਨਹੀਂ ਗੇ ਉਹ।
ਬਿਲਕੁਲ, ਹਾਂਜੀ।
ਠੀਕ ਹੈ, ਕੰਚਨ ਉਹਨਾਂ ਦਾ ਨਾਮ ਹੈ ਨਾ, ਕੰਚਨ ਰਾਣੀ ਹੈ ਸ਼ਾਇਦ। ਹੋਰ ਦੱਸੋ ਤੁਸੀਂ ਕੀ ਮਤਲਬ ਕਿ ਪੁੱਛਣਾ ਚਾਹੁੰਦੇ ਹੋ ਮੇਰੇ ਤੋਂ ਤੁਸੀਂ?
ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦੀ ਵੀ ਤੁਹਾਨੂੰ ਕੀ ਲੱਗਦਾ, ਤੁਹਾਡੀ ਰਾਏ ਕੀ ਹੈ ਜਿੱਦਾਂ ਮੈਰੋ ਹੋਣਾ?
ਨਹੀਂ ਕੋਈ ਵੀ ਮੈਂ ਨਹੀਂ, ਮੈਂ ਦੱਸ ਦੇਣਾ, ਮੈਂ ਜਿਹੜਾ ਮਹਿਰੋਂ ਹੋਰਾਂ ਨੇ ਕੀਤਾ ਉਹ ਉਹਨਾਂ ਦੇ ਉਹਨਾਂ ਦਾ ਉਹ ਜੋ ਵੀ ਕੀਤਾ ਉਹ ਉਹਨੂੰ ਆਪਦਾ ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਹੈ ਨਾ।
ਹੂੰ
ਬਟ ਕੋਈ ਵੀ ਇੱਦਾਂ ਦੀ ਵੀਡੀਓ ਦੇਖੋ, ਸਾਰੇ ਹੀ ਅੱਜ ਪੰਜਾਬ ਦਾ ਕੀ ਕਲਚਰ ਸੀਗਾ, ਇਹ ਗੁਰੂ ਪੀਰਾਂ ਦੀ ਧਰਤੀ ਹੈ ਨਾ, ਇਹ ਜਿਹਾ ਕੰਮ ਕਦੇ ਵੀ ਨਹੀਂ ਕਰਨਾ ਚਾਹੀਦਾ ਵੀ ਜਿਹੜਾ ਲੋਕਾਂ ਨੂੰ ਸੇਧ ਦੇਣ ਵਾਲਾ ਕੰਮ ਕਰਨਾ ਚਾਹੀਦਾ, ਚੰਗਾ ਕੰਮ ਕਰਨਾ ਚਾਹੀਦਾ। ਉਹਨਾਂ ਦੀਆਂ ਵੀਡੀਓਜ਼ ਤੋਂ ਕੋਈ ਚੰਗੀ ਚੀਜ਼ ਕੋਈ ਵੀ ਅੱਜ ਜਦੋਂ ਕੋਈ ਵੀ ਕਮੈਂਟ ਪੜ੍ਹੋਗੇ, ਹਾਂ ਹਾਂ ਮਤਲਬ ਕਿ ਉਹਨਾਂ ਦੀ ਡੈਥ ਤੋਂ ਬਾਅਦ ਵੀ ਲੋਕੀ ਇਹੀ ਕਹਿ ਰਹੇ ਨੇ ਵੀ ਕੋਈ ਚੰਗਾ ਕੰਮ ਨਹੀਂ ਕੀਤਾ, ਕੋਈ ਚੰਗਾ ਕੰਮ ਨਹੀਂ ਕਰਦੇ ਸੀਗੇ। ਤੇ ਜੇ ਚੰਗਾ ਕੰਮ ਨਹੀਂ ਕਰਦੇ ਸੀ ਤਾਂ ਹੀ ਲੋਕ ਕਹਿ ਰਹੇ ਸੀ ਵੀ ਚੰਗਾ ਕੰਮ ਨਹੀਂ ਕਰਦੇ ਸੀਗੇ। ਦੱਸੋ ਤੁਸੀਂ ਹੋਰ ਕੋਈ ਕੁਐਸਚਨ ਕਰੋ।
ਵੈਸੇ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਆ ਤੇ ਹਰ ਵਾਰੀ ਆਪਾਂ ਇਦਾਂ ਹੀ ਕਹਿੰਦੇ ਹੁੰਦੇ ਆ ਵੀ ਮਾੜਾ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ ਸੀਗਾ, ਹਨਾ? ਤੇ ਉਹਦੀ ਮੌਤ ਤੋਂ ਬਾਅਦ ਲੋਕੀ ਥੱਲੇ ਕਮੈਂਟ ਕਰਦੇ ਕਿ ਚੰਗਾ ਹੀ ਹੋਇਆ, ਗੰਦ ਘਟ ਗਿਆ, ਇਦਾਂ ਉਦਾਂ, ਬਹੁਤ ਸਾਰੇ ਇਦਾਂ ਦੇ ਕਮੈਂਟ ਕਰਦੇ ਨੇ।
ਮੈਂ ਇਹ ਨਹੀਂ ਕਹਿੰਦਾ ਜੀ ਵੀ ਦੇਖੋ ਉਹਨਾਂ ਦੀ ਡੈਥ ਹੋਈ, ਉਹਨਾਂ ਨੇ ਆਪਦੀ ਜ਼ਿੰਮੇਵਾਰੀ ਲੈ ਲਈ ਹੈ ਨਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਮਾਰਨਾ ਜਾਂ ਉਹ ਉਹਦੇ ਨਾਲ ਇਹ ਚੀਜ਼ ਖਤਮ ਹੋ ਜਾਏਗੀ, ਬਟ ਮੈਂ ਇਹ ਵੀ ਕਹਿੰਦਾ ਵੀ ਉਹਨਾਂ ਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੇ ਸਮਝਾਉਣ ਦੀ ਵੀ ਉਹਨਾਂ ਨੂੰ ਕੋਸ਼ਿਸ਼ ਕੀਤੀ ਸੀ ਇੱਕ ਦੋ ਵਾਰੀ। ਉਹ ਜਿਵੇਂ ਉਹਨਾਂ ਦੇ ਬਿਆਨ ਅੱਜ ਮੈਂ ਵੀ ਸੁਣਿਆ, ਹਰੇਕ ਬੰਦੇ ਨੇ ਸੁਣ ਰਹੇ ਆ, ਉਹਨਾਂ ਨੇ ਸਮਝਾਉਣ ਦੀ ਉਹਨਾਂ ਨੂੰ ਕੋਸ਼ਿਸ਼, ਪਰ ਉਹ ਨਹੀਂ ਨਹੀਂ ਸਮਝੇ। ਬਟ ਅਖੀਰ ਫਿਰ ਉਹਨਾਂ ਨੇ ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਹੈ।
ਪਰ ਕੀ ਲੱਗਦਾ ਸਰ ਤੁਹਾਨੂੰ, ਜਿੱਦਾਂ ਦੀਆਂ ਵੀਡੀਓ ਬਣਾਉਂਦੇ ਨੇ, ਵਿਵਾਦਿਤ ਵੀਡੀਓ ਬਣਾਉਂਦੇ ਨੇ, ਇਦਾਂ ਦੀਆਂ ਵੀਡੀਓ ਜਿਹੜੀਆਂ ਅਸੀਂ ਫੈਮਿਲੀ ਦੇ ਵਿੱਚ ਬਹਿ ਕੇ ਨਹੀਂ ਦੇਖ ਸਕਦੇ, ਹਨਾ? ਜੇ ਇਦਾਂ ਦੀਆਂ ਵੀਡੀਓ ਜਿਹੜੀਆਂ ਬਣਾਉਣੀਆਂ, ਕਿ ਇਹ ਚੰਗੀ ਗੱਲ ਹੈ? ਕਿਉਂਕਿ ਅਸੀਂ ਜਦੋਂ ਇੱਕ ਬੰਦਾ ਦੇਖਦਾ ਆ ਤੇ ਉਹ ਜਿਹੜਾ ਇਦਾਂ ਦੀ ਗਲਤ ਵੀਡੀਓ ਬਣਾਉਣਾ ਚਾਹੁੰਦਾ ਜਾਂ ਗਲਤ ਕਰਨਾ ਚਾਹੁੰਦਾ, ਉਸ ਨੂੰ ਦੇਖ ਕੇ ਉਹਦਾ ਵੀ ਹੌਸਲਾ ਖੁੱਲਦਾ ਕਿ ਮੈਂ ਵੀ ਕਰ ਸਕਦਾ ਹਾਂ।
ਮੈਡਮ, ਵੀਡੀਓ ਤਾਂ ਨਹੀਂ ਬਣਾਉਣੀ ਚਾਹੀਦੀਆਂ, ਬਟ ਇੱਕ ਗੱਲ ਤੁਸੀਂ ਮੈਨੂੰ, ਤੁਸੀਂ ਵੀ ਚੈਨਲ ਤੇ ਕੰਮ ਕਰਦੇ ਹੋ, ਬਟ ਅੱਜ ਮੈਂ ਦੂਜੇ ਕਿਸੇ ਹੋਰ ਦਾ ਵੀ ਨਾਮ ਲਿਆ ਸੀ ਉਹਨਾਂ ਨੂੰ ਮਾਰਨ ਦਾ, ਹਨਾ, ਬਟ ਫਿਰ ਦੂਜੇ ਦੂਜਿਆਂ ਦੇ ਵਿਊ ਜ਼ਿਆਦਾ ਕਿਉਂ ਆਉਂਦੇ ਆ? ਮੈਂ ਨਹੀਂ ਕਹਿੰਦਾ ਵੀ ਕਦੇ ਵੀ ਆਪਾਂ ਇਸ ਚੀਜ਼ ਦੀ ਹੱਕ ਨਹੀਂ, ਮੇਰੀ ਫੈਮਿਲੀ ਹੈ, ਮੈਂ ਕਦੇ ਨਹੀਂ ਕਹਿੰਦਾ ਵੀ ਚੰਗੀ ਵੀਡੀਓ ਬਣਨੀ ਚਾਹੀਦੀ ਹੈ, ਗੰਦ ਕਦੇ ਨਹੀਂ ਪੈਣਾ। ਜੋ ਬੋਲਦੇ ਸੀਗੇ ਵੀ ਦੇਵਰ ਨਾਲ ਰਿਸ਼ਤਾ ਜਾਂ ਕੁਛ ਵੀ ਜੋ ਵੀ ਬੋਲਦੇ ਸਭ ਨੇ ਸੁਣਿਆ ਹੈ ਨਾ, ਬਟ ਉਹ ਕਦੇ ਨਹੀਂ ਉਹ ਵੀਡੀਓ ਬਣਨੀ ਚਾਹੀਦੀ। ਬਟ ਦੂਜੇ ਪਾਸੇ ਇਹ ਹੈ ਵੀ ਉਹਨਾਂ ਦੀ ਵੀਡੀਓ ਨੂੰ ਵਿਊ ਜ਼ਿਆਦਾ ਕਿਉਂ ਆਉਂਦੇ ਸੀਗੇ, ਚੰਗੀਆਂ ਵੀਡੀਓ ਨੂੰ ਵਿਊ ਕਿਉਂ ਨਹੀਂ ਜ਼ਿਆਦਾ ਆਉਂਦੇ? ਅਸੀਂ ਸਾਡਾ ਵੀ ਇੱਕ ਚੈਨਲ ਹੈ, ਮੈਂ ਦੱਸ ਦੇਣਾ ਤੁਹਾਨੂੰ, ਅਗਮ ਸਿਮਰ ਦਾ ਦਰਬਾਰ ਸਾਡਾ ਚੈਨਲ ਹੈ, ਫੋਲੋ ਕਰ ਲਿਓ ਪਲੀਜ਼ ਸਾਰੇ ਯਾਰ, ਠੀਕ ਆ। ਅਸੀਂ ਪੋਡਕਾਸਟ ਕਰਦੇ ਹਾਂ, ਉਹਨੂੰ ਘੱਟ ਵਿਊ ਆਉਂਦੇ ਤੇ ਉਹਨੂੰ ਜ਼ਿਆਦਾ ਕਿਉਂ ਆਉਂਦੇ ਸੀਗੇ? ਫਿਰ ਲੋਕ ਇੱਥੋਂ ਹੀ ਦੇਖ ਰਹੇ ਨਾ, ਪੰਜਾਬ ਪੰਜਾਬ ਚੋਂ ਹੀ ਉਹ ਦੇਖ ਰਹੇ ਨੇ, ਫਿਰ ਕਿਉਂ ਦੇਖਦੇ ਇਹ ਚੀਜ਼ ਨੂੰ? ਇਹ ਚੀਜ਼ ਨੂੰ ਬਲੋਕ ਕਿਉਂ ਨਹੀਂ ਕਰਦੇ?
ਬਿਲਕੁਲ, ਤੁਹਾਡੇ ਕਹਿਣ ਦਾ ਮਤਲਬ ਕਿ ਅਸੀਂ ਆਪ ਹੀ ਦੇਖਦੇ ਹਾਂ ਉਦਾਂ ਹੀ ਚੀਜ਼ਾਂ, ਫਿਰ ਅਸੀਂ ਆਪ ਹੀ ਕਹਿੰਦੇ ਕਿ ਇਹ ਇਹ ਗਲਤ ਆ ਜਾਂ ਚੰਗਾ ਹੋਇਆ ਜਾਂ ਕੁਛ।
ਇੱਕ ਮਹਿਰੋਂ ਜੀ ਨੇ ਗੱਲ ਹੋਰ ਬੋਲੀ ਹੈ ਉੱਥੇ ਵੀ ਮੈਂ ਇਹ ਵੀ ਦੇਖਿਆ ਕਿ ਸਾਨੂੰ ਕਈ ਵਾਰੀ ਪੈਸੇ ਦੇ ਕੇ ਵੀ ਸਬਸਕ੍ਰਿਪਸ਼ਨ ਲੈ ਕੇ ਵੀ ਦੇਖਣਾ ਪੈਂਦਾ, ਬੋਲਿਆ ਨਾ ਉਹਨਾਂ ਨੇ। ਤੇ ਉਹ ਪੈਸੇ ਦੇ ਕੇ ਵੀ ਜਿਹੜੇ ਲੋਕ ਦੇਖ ਰਹੇ ਨੇ, ਤੇ ਫਿਰ ਉਹ ਕੌਣ ਨੇ? ਕਿਉਂ ਦੇਖਦੇ ਹੋ ਉਹ ਜਿਹੀ ਚੀਜ਼ਾਂ ਨੂੰ? ਕਿਉਂ ਉਸ ਨੂੰ ਅੱਗੇ ਆਉਣ ਦੀ ਕੋਈ ਲਿਆਉਂਦੇ ਹੋ? ਉਹਨਾਂ ਨੂੰ ਦੇਖੋ ਹੀ ਨਾ, ਆਪੇ ਹਟ ਜਾਣਗੇ। ਬਟ ਇਹ ਵੀਡੀਓ ਨਹੀਂ ਬਣਨੀਆਂ ਚਾਹੀਦੀਆਂ ਮੈਡਮ, ਇਹ ਪਰਿਵਾਰ ਇਹਦੇ ਨਾਲ ਖਤਮ ਹੋ ਰਿਹਾ, ਅੱਜ ਕੱਲ੍ਹ ਕਲਚਰ ਖਤਮ ਹੋ ਰਿਹਾ, ਜੋ ਗੁਰੂ ਪੀਰਾਂ ਦਾ ਆਪਾਂ ਸਮਝਦੇ ਸੀਗੇ ਉਹ ਸਭ ਕੁਝ ਖਤਮ ਹੋ ਰਿਹਾ ਇੱਥੇ। ਇੱਥੇ ਪੰਜਾਬ 'ਚ ਤਾਂ ਦੇਖੋ ਇੰਨਾ ਵਰਡਸ ਹੈ ਨਹੀਂ ਬਈ ਬਸ।
ਧੰਨਵਾਦ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਦੇਖਦੇ ਵੀ ਨੇ, ਉਹਨਾਂ ਨੂੰ ਵੀ ਕੀ ਸੇਧ ਲੈਣੀ ਚਾਹੀਦੀ ਹੈ ਇਸ ਚੀਜ਼ ਤੋਂ ਬਾਅਦ?
ਉਹਨਾਂ ਨੂੰ ਨਹੀਂ ਦੇਖਣਾ ਚਾਹੀਦਾ ਮੈਡਮ। ਜੇ ਉਹ ਨਾ ਦੇਖਣ ਤੇ ਗ- ਇਹ ਵੀਡੀਓ ਬਣਨ ਕਿਉਂ, ਇਹ ਦੱਸੋ ਮੈਨੂੰ। ਜੇ ਉਹ ਨਾ ਦੇਖਣਗੇ ਤੇ ਵੀਡੀਓ ਕਿਉਂ ਬਣੇਗੀ? ਮੈਂ ਤਾਂ ਸਾਰਿਆਂ ਨੂੰ ਭਰਾਵਾਂ ਨੂੰ ਇਹੀ ਰਿਕੁਐਸਟ ਹੈ ਵੀ ਜੇ ਤੁਸੀਂ ਛੱਡ ਦਿਓਗੇ, ਬਟ ਮੈਂ ਦੱਸਾਂ ਅੱਜ ਕੱਲ੍ਹ ਕੀ ਹੈ, ਜੇ ਕੋਈ ਚੰਗੀ ਵੀਡੀਓ ਵੀ ਬਣਾ ਰਿਹਾ ਨਾ, ਉਹਦੇ ਥੱਲੇ ਵੀ ਗੰਦੇ ਕਮੈਂਟ ਲੋਕ ਕਰ ਦਿੰਦੇ। ਮੈਂ ਤੁਹਾਨੂੰ ਇਹ ਚੀਜ਼ਾਂ ਦਿਖਾ ਦਾਂਗਾ। ਫਿਰ ਉਹਨਾਂ ਨੂੰ ਐਪਰੀਸ਼ੀਏਟ ਕਿਉਂ ਨਹੀਂ ਕਰਦੇ? ਮੈਂ ਨਾ ਕਿਸੇ ਚੈਨਲ ਦਾ ਨਾਮ ਨਹੀਂ ਲੈਣਾ ਚਾਹੁੰਦਾ। ਮੈਂ ਤੁਹਾਨੂੰ ਦੱਸਦਾ, ਸਾਡਾ ਕੋਈ ਲੋਕਾਂ ਨੇ ਕਹਿਣਾ ਨਿੱਜੀ ਗੱਲ ਬੋਲ ਰਿਹਾ। ਸ- ਸਾਡਾ ਚੈਨਲ ਹੈ, ਠੀਕ ਹੈ, ਉਹ ਪੜ੍ਹਾਉਂਦੇ ਆ, ਲੈਂਗੁਏਜ ਸਿਖਾਉਂਦੇ ਆ ਉਸ ਚੈਨਲ ਦੇ ਉੱਤੇ, ਹਨਾ, ਪੰਜ ਛੇ ਲੈਂਗੁਏਜ ਸਿਖਾਉਂਦੇ। ਅਗਮ ਸਿਮਰ ਦਾ ਦਾ- ਦਾ ਸਾਡੇ ਇੰਸਟਾ ਦੇ ਉੱਤੇ ਵੀ ਹੈਗਾ, ਇੱਕ ਲੱਖ ਪੰਦਰਾਂ ਹਜ਼ਾਰ ਫੋਲੋਅਰ ਆ ਉਹਦੇ ਉੱਤੇ ਸਾਡੇ ਤੇ। ਬਟ ਉਹਨੂੰ ਕੋਈ ਨਹੀਂ ਉਹ ਕਰੇਗਾ ਐਪਰੀਸ਼ੀਏਟ ਉਸ ਚੈਨਲ ਨੂੰ, ਤੇ ਫਿਰ ਉਹਨਾਂ ਦੇ ਵਿਊ ਜ਼ਿਆਦਾ ਆਉਂਦੇ ਆ। ਫਿਰ ਲੋਕ ਹੀ ਉਹਦੇ ਜ਼ਿੰਮੇਵਾਰ ਨੇ, ਲੋਕ ਹੀ ਜ਼ਿੰਮੇਵਾਰ ਨੇ। ਮੈਨੂੰ ਲੋਕ ਇੱਥੇ ਗਲਤ ਕਹਿਣ, ਉਹਦੇ 'ਚ ਕੋਈ ਫਰਕ ਨਹੀਂ ਪੈਣਾ, ਬਟ ਇਹ ਲੋਕਾਂ ਨੂੰ ਵੀ ਪਤਾ ਵੀ ਤੁਸੀਂ ਨਾ ਦੇਖੋ। ਬਾਕੀ ਕੁੜੀਆਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਇਹ ਮਾ- ਜੋ ਵੀ ਹੋਇਆ ਮਾੜਾ ਹੋਇਆ, ਇਹਦਾ ਅੰਤ ਤਾਂ ਮਾੜਾ ਹੀ ਹੋਏਗਾ ਨਾ ਮੈਡਮ। ਬਾਕੀ ਉਹ ਵੀ ਕੁੜੀ ਅੱਜ ਆਈ ਸੀ ਜਿਹੜੀ ਦੂਜੀ, ਉਹਨਾਂ ਤੋਂ ਕੋਈ ਅਹ ਮੈਨੂੰ ਨਾਮ ਨਹੀਂ ਉਹਨਾਂ ਦਾ ਪਤਾ, ਜਿਨ੍ਹਾਂ ਨੂੰ ਕਹਿੰਦੇ ਧਮਕੀ ਜੀ ਵੀ ਕੋਈ ਕੋਈ ਗੱਲ ਹੋਈ ਸੀ, ਹਨਾ। ਉਹ ਵੀ ਕੁੜੀ ਅੱਜ ਉਹਦੇ ਉੱਤੇ ਮੈਂ ਦੇਖ ਰਿਹਾ ਸੀਗਾ, ਆਈ ਸੀਗੀ, ਉਹ ਕਹਿੰਦੀ ਮੈਂ ਇਹ ਕੰਟੈਂਟ ਨਹੀਂ ਬਣਾਉਂਦੀ ਹੁਣ। ਹਾਂ, ਲੋਕ ਡਰਨਗੇ ਵੀ। ਬਾਕੀ ਇਹ ਕੰਮ ਨਹੀਂ ਹੋਣਾ ਚਾਹੀਦਾ ਬਸ।